Punjab ਦੀ ਸੱਤਾਧਾਰੀ ਕਾਂਗਰਸ ਪਾਰਟੀ ਦੇ ਵੱਲੋਂ ਤਰਨਤਾਰਨ ਨਗਰ ਕੌਂਸਲ ਦੇ ਵਿੱਚ ਦਖਲਅੰਦਾਜ਼ੀ ਕਰਦਿਆਂ ਕੁਝ ਬੀਜੇਪੀ ਅਤੇ ਅਕਾਲੀ ਕੌਂਸਲਰਾਂ ਦਾ ਸਹਾਰਾ ਲੈਂਦਿਆਂ ਕੌਂਸਲ ਤੇ ਕਾਬਜ਼ ਅਕਾਲੀ ਦਲ ਨਾਲ ਸੰਬੰਧਿਤ ਪ੍ਰਧਾਨ ਭੁਪਿੰਦਰ Singh ਖੇੜਾ ਵਿਰੁੱਧ ਬੇਭਰੋਸਗੀ ਮਤਾ ਪਾਸ ਕਰਕੇ ਹਟਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਉਕਤ VOTING ਪ੍ਰਕਿਰਿਆ ਦੇ ਵਿੱਚ ਤਰਨਤਾਰਨ ਤੋਂ ਕਾਂਗਰਸ ਦੇ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਦੇ ਵੱਲੋਂ ਵੀ ਹਿੱਸਾ ਲਿਆ ਗਿਆ। ਇਸ ਮੌਕੇ ਤੇ ਡਾਕਟਰ ਧਰਮਵੀਰ ਅਗਨੀਹੋਤਰੀ ਦੇ ਬੇਟੇ ਸੰਦੀਪ ਅਗਨੀਹੋਤਰੀ ਨੇ ਨਗਰ ਕੌਂਸਲ ਦੇ ਪ੍ਰਧਾਨ ਭੁਪਿੰਦਰ Singh ਖੇੜਾ ਨੂੰ ਪੂਰੀ ਕਾਨੂੰਨੀ ਪ੍ਰਕਿਰਿਆ ਅਤੇ ਬਹੁਮਤ ਦੇ ਨਾਲ ਹਟਾਉਣ ਦਾ ਦਾਅਵਾ ਕੀਤਾ ਹੈ। ਦੂਜੇ ਪਾਸੇ ਤਰਨਤਾਰਨ ਤੋਂ ਅਕਾਲੀ ਦਲ ਦੇ ਸਾਬਕਾ ਹਲਕਾ ਵਿਧਾਇਕ ਹਰਮੀਤ Singh ਸੰਧੂ ਨੇ ਕਾਂਗਰਸ ਦੀ ਇਸ ਕਾਰਵਾਈ ਦੀ ਨਿੰਦਾ ਕਰਦਿਆਂ ਕਿਹਾ ਹੈ ਕਿ ਪ੍ਰਧਾਨ ਨੂੰ ਬਿਲਕੁਲ ਗਲਤ ਢੰਗ ਤੇ ਤਰੀਕੇ ਦੇ ਨਾਲ ਹਟਾਇਆ ਗਿਆ ਹੈ ਤੇ ਉਹ ਇਸ ਧੱਕੇਸ਼ਾਹੀ ਦੇ ਵਿਰੁੱਧ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ।
ਦਿਨਾਂ ਤੋਂ ਇੱਕ ਪ੍ਰੋਸੈਸ ਚੱਲਦਾ ਪਿਆ ਸੀ ਡੀਸੀ ਸਾਹਿਬ ਦੇ ਅਧੀਨ ਕਿ ਇਹ ਨੋ ਕੌਨਫੀਡੈਂਸ ਮੋਸ਼ਨ, ਇਹ ਨਹੀਂ ਹੈ ਕਿ ਬੰਦਾ ਆ ਕੇ ਤੇ ਇਹਨੂੰ ਲਾਹ ਦੇ, ਇਹ ਪੂਰਾ ਪ੍ਰੋਸੈਸ ਹੈ। ਅੱਜ ਐਸਡੀਐਮ ਸਾਹਿਬ ਨੇ ਮੀਟਿੰਗ ਕੀਤੀ ਹੈ ਔਰ ਸਾਡੇ ਕੋਲ ਨਗਰ ਕੌਂਸਲ ਤਰਨਤਾਰਨ ਦੀ ਦੋ ਤਿਹਾਈ ਬਹੁਮਤ ਨਾਲ ਅਸੀਂ ਜਿਹੜੇ ਪ੍ਰਧਾਨ ਸੀ ਉਹਨਾਂ ਨੂੰ ਅਸੀਂ ਲਾਹ ਦਿੱਤਾ ਵਾ। ਪਿਛਲਾ ਪ੍ਰਧਾਨ ਸਰਦਾਰ ਭੁਪਿੰਦਰ Singh ਖੇੜਾ ਸੀ, ਠੀਕ ਹੈ ਜੀ। ਅਗਲਾ ਪ੍ਰਧਾਨ ਜਿੰਨੀ ਦੇਰ ਤੱਕ ਅਸੀਂ ਨਹੀਂ ਚੁਣਦੇ, ਉਨੀ ਦੇਰ ਤੱਕ ਐਸਡੀਐਮ ਸਾਹਿਬ ਤੇ ਈਓ ਸਾਹਿਬ ਕੰਮ। That depends, 2 ਸਾਲ ਵੀ ਲੱਗ ਸਕਦਾ, 2.5 ਸਾਲ ਵੀ ਲੱਗ ਸਕਦਾ, ਅਗਲੀ ਚੋਣ ਤੱਕ ਵੀ ਲੱਗ ਸਕਦਾ। ਸਾਰੀ ਪ੍ਰੈਸ ਨੂੰ ਇਹ ਹੈ ਕਿ ਇਸ ਵੇਲੇ ਜਿਹੜਾ ਦੋ ਤਿਹਾਈ ਬਹੁਮਤ ਸਾਨੂੰ ਮਿਲਿਆ ਵਾ, ਇਹ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਨਹੀਂ ਆ, ਇਹ ਐਜ਼ ਏ ਇੰਡੀਪੈਂਡੈਂਟ ਕਹਿ ਲਓ ਜਾਂ ਇੰਡੀਪੈਂਡੈਂਟ ਕਾਉਂਸਲਰ ਕਹਿ ਲਓ ਜਾਂ ਕਾਂਗਰਸ ਪਾਰਟੀ ਦੀ ਸਪੋਰਟ ਨੂੰ ਮਿਲਿਆ ਵਾ, ਤੇ ਨੈਚੁਰਲੀ ਫਿਰ ਸਾਰੇ ਕਾਂਗਰਸ ਪਾਰਟੀ ਨੂੰ ਸਪੋਰਟ ਕਰਨਗੇ ਨਾ। ਇਹਦੇ 'ਚ ਤੇ ਮੇਰੇ ਹਿਸਾਬ ਨਾਲ ਕੋਈ ਪ੍ਰੋਬਲਮ ਨਹੀਂ। ਇਹ ਜ਼ਰੂਰੀ ਨਹੀਂ ਹੈ ਕਿ ਕੋਈ ਪਾਰਟੀ ਛੱਡੇ ਜਾਂ ਉਹ ਬਦਲਿਆ ਜਾਵੇ। ਸਾਰੇ ਇਸ ਵੇਲੇ ਕਾਂਗਰਸ ਦੀ ਸਪੋਰਟ ਦੇ ਨਾਲ ਉਹਨੂੰ ਲਾਹਿਆ ਵਾ। ਸਰ ਨਹੀਂ ਵੜੇ, ਉਹਦੇ ਮੈਂ ਤੇ ਕੁਐਸਚਨੇਬਲ ਜਾਂ ਅਸੀਂ ਸਾਡੇ ਐਮਸੀ ਕੁਐਸਚਨੇਬਲ ਨਹੀਂ ਆ, ਕਿਉਂ ਨਹੀਂ ਵੜੇ। ਅਸੀਂ ਅੱਜ ਲਾਹ ਦਿੱਤਾ ਵਾ। ਕੱਲ੍ਹ ਸਵੇਰੇ 9 ਵਜੇ ਤੋਂ ਸਾਡੇ ਸਾਰੇ ਕਾਉਂਸਲਰ ਇੱਥੇ ਆਉਣਗੇ, ਆਪਣੇ ਆਪਣੇ ਵਾਰਡਾਂ ਦੀਆਂ ਸਮੱਸਿਆਵਾਂ ਸੁਣਨਗੇ ਤੇ ਕੰਮ ਹੋਣਗੇ।
ਇੱਕ ਮਿੰਟ, ਗਰੁੱਪ ਫੋਟੋ। ਭਰੋਸਗੀ ਮਤਾ ਸੀ ਪ੍ਰਧਾਨ ਜੀ ਦੇ ਖਿਲਾਫ। ਪਹਿਲਾਂ ਉਹਨਾਂ ਨੂੰ ਮੀਟਿੰਗ ਕਾਲ ਕਰਨ ਲਈ 14 ਦਿਨ ਦਾ ਨੋਟਿਸ ਦਿੱਤਾ ਗਿਆ ਸੀ, ਪਰ ਉਹਨਾਂ ਮੀਟਿੰਗ ਕਾਲ ਨਹੀਂ ਕੀਤੀ ਤੇ ਡੀਸੀ ਸਾਹਿਬ ਨੂੰ ਰੈਕੁਜੀਸ਼ਨ ਭੇਜ ਕੇ ਕਨਵੀਨਰ ਨਿਯੁਕਤ ਕਰਵਾ ਕੇ ਐਸਡੀਐਮ ਸਾਹਿਬ ਵੱਲੋਂ ਬੇਭਰੋਸਗੀ ਮਤਾ ਜਿਹੜਾ ਸੀ ਉਹ ਅੱਜ ਹਾਊਸ 'ਚ ਪਿਆ ਰਹਿ ਗਿਆ, ਜਿਹੜਾ ਕਿ ਬਹੁਸੰਮਤੀ ਨਾਲ ਪਾਸ ਹੋਇਆ।
ਤੇ ਸਰ
ਵਾਰਡ ਵਾਈਜ਼ ਐਸਡੀਐਮ ਸਾਹਿਬ ਨੇ ਪੁੱਛਿਆ ਕਿਹੜੀ ਕਿਹੜੀ ਵਾਰਡ ਨੂੰ ਤੁਸੀਂ ਬੁਲਾਓ।
ਜ਼ਰੂਰੀ ਕਿੰਨੇ ਸੀ ਜੀ ਬੇਭਰੋਸਗੀ?
ਵੈਸੇ ਤਾਂ 15 ਸੀ, ਤੇ ਐਮਐਲਏ ਸਾਹਿਬ ਦੀ ਵੋਟ ਪਾਈ ਹੈ ਤੇ ਫਿਰ 16 ਮਤੇ।
ਜੀ।
ਹੁਣ ਨੈਕਸਟ ਪਲਾਨ ਕੀ ਹੈਗਾ ਸਰ?
ਨੈਕਸਟ ਪਲਾਨ ਸਰਕਾਰ ਨੂੰ ਭੇਜਾਂਗੇ ਜੀ, ਸਾਰੀ ਪ੍ਰੋਸੀਡਿੰਗ ਉਹਨਾਂ ਵੱਲੋਂ ਡਿਸਾਈਡ ਕੀਤੀ।
Okay sir, okay.
ਇੱਕ ਡੈਮੋਕ੍ਰੇਸੀ ਦਾ ਸਾਰਿਆਂ ਨਾਲੋਂ ਵੱਡਾ ਕਤਲ ਜਿਹੜਾ ਉਹ ਅੱਜ ਹੋਇਆ।
ਔਰ ਉੱਥੇ ਨਾ ਕੋਈ ਪ੍ਰੈਸ ਨੂੰ ਜਾਣ ਦਿੱਤਾ ਜਾਂ ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿਸੇ ਨੇ ਉੱਥੇ ਐਂਟਰ ਹੋਣ ਦਿੱਤਾ ਹੋਵੇ। ਔਰ ਪ੍ਰਧਾਨ ਨੂੰ ਲਾਹੁਣ ਲਈ 2/3 ਜਿਹੜਾ ਉਹ ਬੰਦੇ ਚਾਹੀਦੇ ਸੀ ਕਾਉਂਸਲਰ, ਤੇ ਜਿਹੜੇ ਕਿ ਉਹਨਾਂ ਕੋਲ ਪੂਰੇ ਹੋਏ ਨਹੀਂ, ਔਰ ਸਿਰਫ ਝੂਠੇ ਸਾਈਨ ਕਰਕੇ ਤੇ ਜਿਹੜਾ ਅਬਜ਼ਰਵਰ ਲਾਇਆ ਸੀ ਐਸਡੀਐਮ, ਉਹਨੂੰ ਫੜਾਤਾ ਵੀ ਆਹ ਸਾਡੇ 16-17 ਸਾਈਨ ਨੇ। ਤਾਂ ਕਿ ਤੁਹਾਨੂੰ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਧੇ ਪੌਣੇ ਘੰਟੇ ਤੱਕ ਤੁਸੀਂ ਆ ਜਿਓ ਔਰ ਤੁਸੀਂ ਆਪਣੇ ਅੱਖੀਂ ਵੇਖ ਲਿਓ ਕਿ ਜਿਹੜੀ ਸਾਡੇ ਕਾਉਂਸਲਰ 12-13 ਕਾਉਂਸਲਰ ਜਿਹੜੇ ਆ, ਉਹ ਮੈਜੋਰਟੀ ਜਿਹੜੀ ਕਾਉਂਸਲਰ ਆ ਉਹ ਸਾਡੇ ਨਾਲ ਆ, ਔਰ ਉਹ ਝੂਠੇ ਸਾਈਨ ਕਰਕੇ ਤੇ ਅੱਜ ਡੈਮੋਕ੍ਰੇਸੀ ਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਆ ਉਹ ਕਤਲ ਕੀਤਾ ਗਿਆ। ਔਰ ਉੱਥੇ ਨਾ ਕੋਈ ਵੀਡੀਓਗ੍ਰਾਫੀ ਹੋਈ ਆ, ਨਾ ਕਿਸੇ ਨੂੰ ਉੱਥੇ ਐਂਟਰ ਹੋਣ ਦਿੱਤਾ। ਉੱਥੇ ਸ਼ਰੇਆਮ ਧੱਕੇ ਨਾਲ ਦਰਵਾਜ਼ੇ ਬੰਦ ਕਰਕੇ ਤੇ ਐਮਐਲਏ ਜਿਹੜਾ ਤਰਨਤਾਰਨ ਵਾਲਾ ਆ, ਜਿਹਨੂੰ ਆਪਾਂ ਕਹਿੰਦੇ ਵੀ ਇਹ ਆਪਣੇ ਆਪ ਦਾਅਵੇ ਕਰਦਾ ਵੀ ਮੇਰੇ ਤੋਂ ਸ਼ਰੀਫ ਕੋਈ ਨਹੀਂਗਾ, ਅੱਜ ਸਾਰਿਆਂ ਨਾਲੋਂ ਵੱਡਾ ਜਿਹੜਾ ਧੱਕਾ ਅੱਜ ਤਰਨਤਾਰਨ ਸ਼ਹਿਰ ਵਾਲਿਆਂ ਨਾਲ, ਜਿਹੜੇ ਕਿ ਕਾਉਂਸਲਰ ਲੋਕਾਂ ਦੇ ਜਿਹੜੀ ਹਮਦਰਦੀ ਲੈ ਕੇ, ਲੋਕਾਂ ਦੀਆਂ ਵੋਟਾਂ ਲੈ ਕੇ ਅੱਜ ਜਿਹੜੇ ਕਾਉਂਸਲਰ ਜਿੱਤ ਕੇ ਜਿਹੜੀ ਕੌਂਸਲ ਬਣੀ ਸੀਗੀ, ਅੱਜ ਉਸ ਇਨਸਾਨ ਨੇ, ਐਮਐਲਏ ਨੇ, ਮੌਜੂਦਾ ਐਮਐਲਏ ਨੇ ਉਹ ਧੱਕੇ ਨਾਲ ਅੱਜ ਤਰਨਤਾਰਨ ਸ਼ਹਿਰ ਵਾਲਿਆਂ ਨਾਲ ਇੱਕ ਇਹ ਤੋਂ ਵੱਡਾ ਧੱਕਾ ਕੋਈ ਨਹੀਂ ਹੋ ਸਕਦਾ ਜਿਹੜਾ ਅੱਜ ਉਹਨੇ ਕੀਤਾ।
ਸਰ, ਉੱਥੇ ਤੁਹਾਡੇ ਮੀਤ ਪ੍ਰਧਾਨ, ਤੁਹਾਡੇ ਇੱਥੇ ਆਪਣਾ ਐਮਸੀ ਵੀ ਸਾਰੇ ਮੌਜੂਦ ਹੈਗੇ ਸੀ, ਉਹਨਾਂ ਨੇ ਤੇ ਆਪ ਇਸ਼ਾਰਾ ਕਰਕੇ।
ਤੁਸੀਂ ਮੇਰੇ ਕੋਲ ਨੇ ਸਾਰੇ, ਉੱਥੇ ਕੋਈ ਇੱਕ ਅੱਧਾ ਕੋਈ ਇੱਧਰ ਉੱਧਰ ਹੋ ਸਕਦਾ। 2/3 ਮੈਜੋਰਟੀ ਤੁਸੀਂ ਉੱਥੇ ਵੇਖੀ ਆ? ਜੇ ਕਿਸੇ ਨੇ ਵੇਖੀ ਹੋਵੇ 2/3 ਮੈਜੋਰਟੀ, ਮੈਂ ਸਿਆਸਤ ਛੱਡ ਜੂੰਗਾ ਜੇ 2/3 ਮੈਜੋਰਟੀ ਉੱਥੇ ਹੋਈ।
ਤੇ ਸਰ, ਕੀ ਕੀਤਾ ਜਾਏਗਾ ਜੀ ਇਹਦੇ ਵਿੱਚ ਹੁਣ?
ਕਹਿਣਾ ਕਿ 17 ਬੰਦਿਆਂ ਦੀ ਸਾਨੂੰ ਮੈਜੋਰਟੀ
ਯਾਰ, ਮੈਂ ਐਸਡੀ
ਤੁਸੀਂ ਕੋਰਟ ਜਾਓਗੇ? ਤੁਸੀਂ ਇਸ ਫੈਸਲੇ ਦੇ ਖਿਲਾਫ
ਅਸੀਂ ਹਾਈ ਕੋਰਟ ਵੀ ਜਾਵਾਂਗੇ। ਅਸੀਂ ਐਸਡੀਐਮ ਨੂੰ ਮੈਂ ਇਹ ਕਿਹਾ ਆ ਕਿ ਸਾਰੇ ਮੈਂਬਰ ਜੇ 2/3 ਮੈਜੋਰਟੀ ਉਹਨਾਂ ਦੀ ਵੇਖ ਲਓ, ਜੇ ਸਾਡੀ ਮੈਜੋਰਟੀ ਵੇਖ ਲਓ, ਅਸੀਂ ਜਾ ਕੇ ਪੇਸ਼ ਵੀ ਹੋਣ ਲੱਗੇ ਆ ਐਸਡੀਐਮ।
ਤੇ ਇਸ ਬਾਰੇ ਜਿਸ ਤਰ੍ਹਾਂ ਅਬਜ਼ਰਵਰ ਦਾ, ਜਿਸ ਤਰ੍ਹਾਂ ਤੁਸੀਂ ਇਹ ਗੱਲ ਕਰ ਰਹੇ ਕਿ ਅਬਜ਼ਰਵਰ ਦੇ ਨਾਲ ਗੱਲ ਹੈ, ਤੇ ਉਹਨਾਂ ਦੇ ਖਿਲਾਫ ਵੀ ਕੋਈ ਤੁਸੀਂ ਇਲੈਕਸ਼ਨ ਕਮਿਸ਼ਨ
ਅਸੀਂ ਜਿਹੜਾ ਜਿਹੜਾ ਅਫਸਰ ਇਹਦੇ ਵਿੱਚ ਇਨਵੋਲਵ ਆ, ਅਸੀਂ ਸਾਰੇ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਉਹਨਾਂ ਨੂੰ। ਉੱਥੇ ਸਾਰੇ ਜਿਹੜੇ ਅਫਸਰ ਆ, ਜਿਹੜੇ ਵੀ ਇਨਵੋਲਵ ਨੇ ਇਹ ਧੱਕੇਸ਼ਾਹੀ 'ਚ, ਸਾਰਿਆਂ ਨੂੰ ਉਹ ਅਸੀਂ ਹਾਈ ਕੋਰਟ 'ਚ ਇੱਕ ਸਬਕ ਸਿਖਾਵਾਂਗੇ।
Okay, thank you.
Tarn Taran ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.